ਸਰ, ਇੱਕ ਹੋਰ ਦੱਸੋ, ਮੇਰੀ ਇੱਕ ਹੋਰ ਬੇਨਤੀ ਆ, ਜਦੋਂ ਭਗਵੰਤ ਮਾਨ ਸਰਕਾਰ ਬਣਦੀ ਆ ਉਦੋਂ ਇੱਕ ਵੱਡਾ ਬਿਆਨ ਚੱਲਦਾ ਬਹੁਤ ਜ਼ਿਆਦਾ ਵੀ ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ।
ਇਹਨਾਂ ਦੀ ਪਾਰਟੀ ਦੇ ਬੰਦੇ ਅਸੀਂ।
ਅੱਜ 70% ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਉਹਨਾਂ ਬਾਰੇ ਇੱਕ ਬਿਆਨ ਨਾ ਭਗਵੰਤ ਮਾਨ ਦਾ ਨਾ ਸਾਡੇ ਵਿਧਾਇਕ ਦਾ ਆ ਜੀ ਇਹਦੇ ਬਾਰੇ।
ਜੀ। ਕਿਹੜੀਆਂ ਫਸਲਾਂ ਜੀ?
ਆਹ ਕਣਕ ਤੇ ਹੁਣ ਗੋਲੇ ਡਿੱਗੇ ਨੇ ਜੀ ਬਹੁਤ ਜ਼ਿਆਦਾ।
ਨਹੀਂ ਨਹੀਂ, ਮੈਂ ਨਹੀਂ,
ਨਹੀਂ ਵਾਲੀ ਗੱਲ ਨਹੀਂ ਜੀ,
ਆ ਰੋਜ਼ ਰੋਜ਼ ਅੱਗ ਵੀ ਲੱਗਦੀ ਆ, ਕਿੱਥੇ ਫਾਇਰ ਬ੍ਰਿਗੇਡ
ਇੱਕ ਮਿੰਟ,
ਕਿੰਨੀ ਅੱਗ ਲੱਗਦੀ ਹੈ ਜੀ,
ਵਾਲੀ ਗੱਡੀ ਪਹੁੰਚਦੀ ਆ ਜੀ?
ਇੱਕ ਮਿੰਟ, ਉਹ ਦੇਖੋ ਪੂਰੇ Punjab ਦੇ
ਆ ਹੁਣ ਜਦੋਂ ਨਾੜ ਨੂੰ ਲੱਗੂ
ਇੱਕ ਵੀ ਬਿਆਨ ਨਹੀਂ ਆਇਆ ਜੀ ਪੂਰੇ Punjab ਦੇ ਵਿੱਚ।
ਸਰਕਾਰ ਨੇ ਇੱਕ ਮਿੰਟ ਲਾਈਟ ਦਿਨੇ ਬੰਦ ਕਰਾਈ ਹੋਈ ਹੈ ਜੀ।
ਫੇਰ ਕਿਵੇਂ ਆਜੂ ਇੱਕ ਮਿੰਟ ਚ?
ਕੋਈ ਸ਼ਰਾਰਤੀ ਅਨਸਰ ਆਪਸ ਦੀ ਦੁਸ਼ਮਣੀ ਕੱਢਣ ਦੇ ਵਿੱਚ ਕਿਸੇ ਦੀ ਕਣਕ ਫੂਕ ਦਿੰਦੇ ਆ।
ਨਹੀਂ, ਇੰਨੀ ਥੋੜ੍ਹਾ
ਇੱਕ ਦੋ ਵੀਡੀਓ ਆਈ, ਇੱਕ
ਨਹੀਂ ਜੀ,
ਨੁਕਸਾਨ ਹੁੰਦਾ ਜੀ।
ਮਿੰਟ ਜੀ, ਇੱਕ ਦੋ ਵੀਡੀਓ ਆਈ।
ਮੁਆਵਜ਼ੇ ਬਾਰੇ ਕੀ ਕਹਿੰਦੇ ਹੋ ਤੁਸੀਂ, ਜਿਹੜਾ
ਨਹੀਂ
ਜਵਾਬ ਦੇਣਾ ਤਾਂ
ਹੁਣ ਤੱਕ ਬਿਆਨ ਨਹੀਂ ਆਇਆ ਜੀ ਉਹਦੇ ਬਾਰੇ ਕੀ ਕਹਿਣਾ?
ਦੇਖੋ, ਮੈਂ ਇਹ ਕਹਿ ਸਕਦਾ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜਿਹੜੀ ਗੱਲ ਕਹਿੰਦੇ ਆ ਉੱਤੇ ਖਰੇ ਉਤਰਦੇ ਆ।
ਸਰਕਾਰ ਆ ਸਾਨੂੰ।
ਨਹੀਂ ਜੀ, ਬੱਕਰੀ ਦਿੱਤ ਮਿਲੀ ਨਹੀਂ ਜੀ ਸਾਨੂੰ, ਤਿੰਨ ਵਾਰ ਗਿਰਦਾਵਰੀਆਂ ਹੋ ਗਈਆਂ ਜੀ ਸਾਡੀਆਂ।
ਬਾਈ ਜੇ ਇੱਕ ਮਿੰਟ, ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਵੀ ਤਾਂ ਕਿਸਾਨ ਪਰਿਵਾਰ ਚੋਂ ਹੀ ਆਏ ਨੇ ਜੀ, ਜੇ ਉਹਨਾਂ ਨੇ ਗੱਲ
ਨਹੀਂ ਜੀ ਨਹੀਂ, ਦੇਖੋ ਬਿਆਨਾਂ 'ਚ
ਉਹ ਆਏ ਤਾਂ ਸਾਰੇ ਉੱਥੋਂ ਹੀ ਨੇ ਜੀ,
ਕਹੀ ਆ ਤਾਂ ਪੂਰਾ ਕਰ।
ਹੈਗਾ, ਮੈਂ ਤੁਹਾਡੀ ਗੱਲ
ਪਰ
ਨਹੀਂ ਨਹੀਂ ਨਹੀਂ,
ਤੇ 100% ਸਹਿਮਤ ਹਾਂ,
ਸਾਡੇ ਰਹੇ ਨਹੀਂ ਨਾ, ਆਏ ਤਾਂ ਉੱਥੋਂ ਨੇ।
ਕਿਸਾਨਾਂ ਦੇ ਖੇਤਾਂ 'ਚ ਪਾਣੀ ਆ ਰਿਹਾ ਕਿ ਨਹੀਂ ਆ ਰਿਹਾ ਜੀ?
ਪਰ ਨਹੀਂ ਅੱਜ ਨਹੀਂ ਜੀ, ਅੱਜ ਨਹੀਂ ਜੀ,
ਕਿਸਾਨਾਂ ਦੇ ਖੇਤਾਂ 'ਚ ਪਾਣੀ ਪਹੁੰਚਣਾ ਸ਼ੁਰੂ ਹੋਇਆ ਕਿ ਨਹੀਂ ਹੋਇਆ?
ਬਿਲਕੁਲ ਨਹੀਂ ਪਹੁੰਚਿਆ ਜੀ,
ਨਹੀਂ ਜੀ ਹੋਇਆ ਜੀ, ਤੇ ਬਿਲਕੁਲ ਨਹੀਂ,
ਮੰਡੀ 'ਚ ਇੱਕ ਇੱਕ ਦਾਣਾ
ਸਾਡੇ ਨਹੀਂ
ਕਾਗਜ਼ਾਂ 'ਚ ਹੋ ਗਿਆ ਜੀ,
ਚੱਕਿਆ?
ਪਹੁੰਚਿਆ।
ਕਾਗਜ਼ਾਂ 'ਚ ਹੋ ਗਿਆ।
ਨੋ ਨੋ ਨੋ,
ਨਹੀਂ ਜੀ ਨਹੀਂ
ਸਾਡੇ ਦਿਖਾਓ ਜੀ, ਚਲੋ ਸਾਡੇ ਚਲੋ, ਜੇ ਇੱਕ ਵੀ ਮੋਗਾ ਨਵਾਂ ਲੱਗਿਆ ਹੋਵੇ ਸਾਡੇ ਚਲੋ।
ਨਹੀਂ ਨਹੀਂ, ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਰਿਕਾਰਡ ਦਿਖਾਉਣਾ ਸਾਰਾ। ਨਹਿਰੀ ਵਿਭਾਗ ਦਾ ਨਹਿਰ ਪੱਕੀ, ਇੱਕ
ਸਰ, ਨਹੀਂ
ਨਾ ਜੀ ਨਾ, ਸਾਡੇ ਚਲੋ, ਸਾਡੇ ਪਿੰਡ ਦੇ ਵਿੱਚ ਚਲੋ, ਇੱਕ ਵੀ ਮੋਗਾ ਦਿਖਾਓ ਲੱਗਿਆ ਹੋਇਆ।
ਮਿੰਟ, ਜੌੜੇ ਮਾਜਰਾ ਦੀ ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਠੀਕ ਹੈ, ਤੁਸੀਂ ਸਾਡੇ ਕੋਲ ਆਓ।
ਸਰ,
ਤੁਸੀਂ ਦਫ਼ਤਰ ਆ ਜਾਓ
ਨਹੀਂ
ਪੱਖ ਕਲੀਅਰ ਕਰੋ ਤੁਸੀਂ।
ਭਾਜੀ, ਲਿਸਟ ਦੇ ਦਾਂਗੇ ਤੁਹਾਨੂੰ,
ਨਹੀਂ, ਬਿਲਕੁਲ ਇਹ ਕੋਈ ਸਵਾਲਾਂ ਦੇ ਜਵਾਬ ਨਹੀਂ, ਗਲਤ ਨੇ,
ਇੱਕ ਮਿੰਟ, ਤੁਸੀਂ ਕੋਈ
ਲਿਸਟ ਦੇ ਦਾਂਗੇ, ਦਫ਼ਤਰ ਆ ਜਾਓ।
ਗਲਤ ਨੇ ਸਵਾਲਾਂ ਦੇ।
ਰਿਟਰਨ ਦੇ ਵਿੱਚ ਲੈ ਕੇ ਆਓ ਤਾਂ ਮੈਨੂੰ ਦੇ ਸਕਦੇ ਹੋ ਜੀ।
ਤੁਸੀਂ ਦੱਸੋ ਵੀ ਜੇ ਸਹੀ ਹੋਇਆ ਜਾਂ ਗਲਤ ਹੋਇਆ ਜੋ Punjab ਸਰਕਾਰ ਨੇ ਬਾਰਡਰਾਂ ਤੇ ਕਰਿਆ,
ਨਹੀਂ ਸਰ,
ਕਿਹੜਾ ਜੀ?
ਜਿਹੜਾ Punjab ਸਰਕਾਰ ਨੇ ਬਾਰਡਰਾਂ ਤੇ ਕਰਿਆ।
ਬਾਈ ਜੀ, Punjab ਜਦੋਂ ਚਲਾਉਣਾ ਨਾ ਜੀ, Punjab ਦਾ ਕੱਲਾ ਹਰ ਨਹੀਂ ਸੈਂਟਰ ਨਾਲ ਚੱਲੋ, ਮੈਂ ਮੂਹਰੇ ਲੱਗਦੇ ਆ ਜੀ, ਅਸੀਂ
ਨਹੀਂ, ਜਦੋਂ ਸਾਡਾ ਸੈਂਟਰ ਨਾਲ ਮਸਲਾ ਜੀ, ਤੁਸੀਂ ਮੰਨਦੇ ਹੋ ਗੱਲ? ਸੈਂਟਰ ਨਾਲ ਮਸਲਾ,
ਬਾਈ ਜੀ ਨਹੀਂ ਤਾਂ
ਆਪਾਂ ਮੂਹਰੇ ਲੱਗਦੇ ਹਾਂ, ਚੱਲੋ ਜੀ ਸੈਂਟਰ ਨਾਲ।
ਜਦੋਂ ਸੈਂਟਰ ਨਾਲ ਮਸਲਾ ਜੀ,
ਤੁਸੀਂ Punjab ਸਰਕਾਰ ਨੇ ਇੱਕ ਮਾਹੌਲ ਕ੍ਰੀਏਟ ਕਰਤਾ ਵੀ ਕਿਸਾਨਾਂ ਨੇ ਰਸਤੇ ਬੰਦ ਕੀਤੇ ਆ। ਤੁਸੀਂ ਸੰਭੂ ਜਾ ਕੇ ਦੇਖਿਆ ਵੀ ਕਿਸਾਨਾਂ ਨੇ ਕੀਤੇ ਹੋਏ ਸੀਗੇ ਜੀ?
ਇੱਕ ਮਿੰਟ, ਕਿੰਨੇ ਜਥੇਬੰਦੀਆਂ ਨੇ?
ਹਰਿਆਣਾ ਸੈਂਟਰ ਤੇ ਸਰਕਾਰ ਨੇ ਬਾਈ ਜੀ ਬੰਦ ਕੀਤੇ ਹੋਏ ਸੀਗੇ।
ਇੱਕ ਮਿੰਟ, ਇੱਕ ਮਿੰਟ, ਕਿੰਨੀਆਂ ਜਥੇਬੰਦੀਆਂ ਨੇ ਜੀ?
ਆ ਬਾਈ ਜੀ ਉੱਥੇ ਰਹੇ ਨੇ,
ਇੱਕ ਮਿੰਟ, ਕਿੰਨੇ ਜਥੇਬੰਦੀਆਂ ਨੇ ਜੀ?
Punjab ਔਰ ਹਰਿਆਣੇ ਦੇ ਦੋ ਫੋਰਮ ਨੇ ਜੀ।
ਕਿੰਨੀਆਂ ਜਥੇਬੰਦੀਆਂ ਨੇ? ਇੱਕ ਮਿੰਟ ਸਰ, ਕਿੰਨੀਆਂ ਜਥੇਬੰਦੀਆਂ ਨੇ?
ਜਥੇਬੰਦੀਆਂ ਹੈਗੀ ਨਹੀਂ ਜੀ, ਬਹੁਤ ਮੰਨਦੇ ਆਪਾਂ।
ਹੈਗੀਆਂ ਨੇ ਨਾ ਜੀ। ਸਾਰਿਆਂ ਨਾਲ ਹੀ ਗੱਲ ਹੁੰਦੀ ਹੈ ਔਰ ਸਾਰੇ ਬਹੁਤ ਸਿਆਣੇ ਨੇ, ਸੂਝਵਾਨ ਨੇ, ਠੀਕ ਹੈ ਨਾ, ਔਰ ਬਹੁਤ ਸੂਝਵਾਨੀ ਨਾਲ ਗੱਲ ਕਰਦੇ ਆ, ਸਾਰੀ ਗੱਲ ਕਰਦੇ ਆ। ਤੁਸੀਂ ਵੀ ਸਿਆਣੇ ਹੋ ਸਾਰੇ।
ਦੇਖੋ, ਇਹ ਤਾਂ ਕੋਈ ਸਵਾਲਾਂ ਦੇ ਜਵਾਬ ਨਹੀਂ
ਨਹੀਂ ਨਹੀਂ ਨਹੀਂ,
ਇਹ ਤਾਂ ਕੋਈ
ਜੀ, ਇਹ ਤਾਂ ਤੁਸੀਂ ਗੱਲ ਹੋਰੇ
ਤੁਸੀਂ ਵੀ ਸਿਆਣੇ। ਇੱਕ ਮਿੰਟ, ਜਿਹੜੀ
ਸੰਤੁਸ਼ਟੀਪੁਰ,
ਪਾਸੇ ਲੈ ਕੇ ਜਾ ਰਹੇ ਹੋ।
ਇੱਕ ਮਿੰਟ,
ਅਸੀਂ
ਦੇਖੋ ਅਸੀਂ ਇਲੈਕਸ਼ਨ
ਇੱਕ ਮਿੰਟ,
ਕਦੋਂ ਕਿਹਾ ਵੀ ਬਸ ਸਿਆਣੇ ਨਹੀਂ
ਨੇ, ਅਸੀਂ
ਇੱਕ ਤੁਸੀਂ ਇੱਕ
ਹੈਗੇ?
ਜਵਾਬ ਲੈਣਾ ਜੀ,
ਮਿੰਟ,
ਇਹ ਚੀਜ਼ ਅਸੀਂ
ਅਸੀਂ ਤੁਹਾਤੋਂ
ਨਹੀਂ ਨਹੀਂ ਨਹੀਂ, ਤੁਸੀਂ ਇੱਕ ਮਿੰਟ, ਇਹ ਬਰਬਲੀ ਗੱਲਾਂ ਨੇ, ਤੁਸੀਂ ਮੇਰੇ ਕੋਲ ਆ ਕੇ ਜਵਾਬ ਪੁੱਛਣੇ, ਮੈਂ ਦੇ ਇੱਕ ਮੀਡੀਆ ਕਵਰੇਜ ਕਰ ਰਹੇ ਹੋ।
ਪੁੱਛੇ ਨਹੀਂ ਉਹ ਸਿਆਣੇ ਨੇ ਜਾਂ ਨਹੀਂ ਹੈਗੇ। ਨਹੀਂ ਨਹੀਂ, ਇਹ ਤਾਂ ਅਸੀਂ ਪੁੱਛਿਆ ਨਹੀਂ ਨਾ ਵੀ ਸਿਆਣੇ ਨੇ ਜਾਂ ਨਹੀਂ ਹੈਗੇ।
ਤੁਹਾਡੇ ਕੋਲ ਰਿਟਰਨ ਦੇ ਵਿੱਚ ਜਿਹੜੀਆਂ ਕੋਈ ਚੋਰੀ ਹੋਇਆ ਟਰਾਲੀ ਮੇਰੇ ਕੋਲ ਲਿਆਓ ਬਾਈ ਜੀ, ਮੈਂ ਨਾਲ ਹੋਊ
ਕੱਲੇ ਕੱਲੇ ਕੰਪਲੇਂਟ।
ਇੱਕ ਇੱਕ ਜੀ,
ਹੁਣ ਇੱਕ
ਮੇਰੇ ਕੋਲ ਨਹੀਂ।
135 ਟਰਾਲੀਆਂ ਚੋਰੀ ਹੋਈਆਂ ਨੇ, 135 ਟਰਾਲੀਆਂ ਚੋਰੀ ਹੋਈਆਂ ਨੇ।
ਤੁਸੀਂ ਅੱਜ ਪਹਿਲੇ ਦਿਨ ਮੈਨੂੰ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੇਰੇ ਕੋਲ ਅੱਜ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਆਏ ਹੋ
ਇਹ ਤੇ ਕਾਰਵਾਈ ਕਰੂ ਸਰਕਾਰ?
ਮੇਰੀ ਦੂਜਾ
ਕਦੇ?
ਜਿਹੜਾ ਸਾਡਾ ਸਮਾਨ
ਇਹ ਹੈ ਜੀ, ਸਾਡੇ
ਤੁਸੀਂ ਤਾਂ ਜੀ ਸਰਕਾਰ ਨੂੰ, ਤੁਹਾਨੂੰ
ਬਲਵੰਤ ਸਿੰਘ
ਬਹਿਰਮਾ ਕੇ ਇੱਕ ਬਲਵੰਤ ਸਿੰਘ ਦੇ ਉੱਥੇ ਦੇ ਸੰਭੂ ਦੇ ਇੰਚਾਰਜ ਨੇ ਹੱਦ ਤੋਂ ਵੱਧ ਅਤਿਆਚਾਰ ਕੀਤਾ ਬਾਈ।
ਤਾਂ ਸਾਰਾ ਕੁਝ ਪਤਾ ਹੀ ਆ, ਕਿੰਨਾ ਕੁਝ ਚੋਰੀ ਹੋਇਆ, ਕਿੰਨਾ ਕੁਝ। ਇਧਰ ਪਾਸੇ ਆ ਜਾਂਦਾ ਵੀ ਵੀਰੇ ਮੁਆਵਜ਼ਾ ਸਾਡੀ ਵੀ ਕਣਕ ਅਸੀਂ ਵੀ ਤਾਂ ਬੋਲਦੇ ਆ।
ਹਰ ਜਗ੍ਹਾ ਤੇ ਅਸੀਂ ਕੰਪਲੇਂਟ ਦੇ ਚੁੱਕੇ ਹਾਂ, ਉਸ ਬੰਦੇ ਤੇ ਇੱਕ ਕਾਰਵਾਈ ਨਹੀਂ ਹੋਈ। ਕੀ Punjab ਸਰਕਾਰ ਦੀ ਅਸੀਂ ਮੰਨਾਂਗੇ ਬਾਈ?
ਮੈਨੂੰ ਤੁਸੀਂ ਨਾ ਰਿਟਰਨ ਦੇ ਵਿੱਚ ਕੰਪਲੇਂਟ ਦੇ ਦਿਓ, ਮੁੱਖ ਮੰਤਰੀ Punjab ਸਾਹਿਬ, ਮੁੱਖ ਮੰਤਰੀ
ਦਫ਼ਤਰ ਦਿਓ ਬਈ।
ਨਹੀਂ,
Punjab ਮੈਨੂੰ ਦਿਓ, ਮੈਂ ਮੁੱਖ ਮੰਤਰੀ ਸਾਹਿਬ
ਬੱਚੇ ਬਈ, ਬੱਚੇ ਵੇਟ ਕਰ ਰਹੇ
ਅਸੀਂ ਮੈਨੂੰ ਦੱਸੋ,
ਆਪ ਦੇ ਕੇ ਆਉਂਗਾ।
ਨੇ ਜੀ।
ਅਸੀਂ ਦੋਸ਼ੀ ਆਂਗੇ?
ਹੁਣ ਗਰੀਬਾਂ ਦੇ ਬੱਚੇ ਅੰਦਰ ਬੈਠੇ ਨੇ,
10-10 ਦਿਨ ਅਸੀਂ ਜੇਲ੍ਹ ਕੱਟ
ਬਈ
ਇੱਕ ਮਿੰਟ,
ਕੇ ਆਏ ਉੱਥੋਂ ਚੱਕ ਚੱਕ ਕੇ ਸਿੱਟਤੇ ਸਾਨੂੰ,
ਜਿਹੜੇ ਬੱਚੇ ਬੈਠੇ ਨੇ ਜੀ ਅੰਦਰ।
ਗਰੀਬ ਪਰਿਵਾਰਾਂ ਦੇ ਬੱਚੇ ਅੰਦਰ ਬੈਠੇ ਨੇ ਗਰਮੀ 'ਚ, ਉਹਨਾਂ ਦਾ ਉਦਘਾਟਨ ਕਰਨਾ ਆ, ਜਿਨ੍ਹਾਂ ਦੀ ਅਸੀਂ ਗਰੀਬੀ ਕੱਢਣ ਤੇ ਲੱਗੇ ਹੋਏ ਆ।
ਅਸੀਂ ਦੋਸ਼ੀ ਆਂਗੇ? ਅਸੀਂ ਦੋਸ਼ੀ ਆਂਗੇ?
ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਡੇ ਇੱਕ ਮਿੰਟ, ਨਹੀਂ ਨਹੀਂ ਨਹੀਂ, ਹੁਣ ਤੁਸੀਂ ਇਹ ਚਾਹੁੰਦੇ ਹੋ ਮੈਂ ਤੁਹਾਡੇ ਨਾਲ ਬੈਠਾ ਕਿ ਮੈਂ ਗਰੀਬਾਂ ਦੇ ਬੱਚਿਆਂ ਦੀ ਸੁਣਾ ਜੀ?
ਮੈਨੂੰ ਇਹ ਦੱਸੋ। ਤੁਸੀਂ ਤਾਂ ਗੱਲਾਂ ਹੋਰ ਪਾਸੇ ਲੈ ਕੇ ਜਾ ਰਹੇ ਹੋ, ਗਲਤ ਗੱਲ ਆ। ਸਾਡੀ ਗੱਲ ਦਾ ਇੱਕ ਦਾ ਵੀ ਜਵਾਬ ਨਹੀਂ ਦਿੱਤਾ, ਇੱਕ ਵੀ ਨਾ। ਉਹ ਤਾਂ ਦੇਖੋ ਜੀ, ਕੋਈ ਗੱਲ ਨਹੀਂ, ਇੱਕ ਵੀ
ਗਰੀਬਾਂ
ਅੱਧਾ ਘੰਟੇ ਤੋਂ
ਗੱਲ ਦਾ ਜਵਾਬ ਸਾਡਾ ਸਹੀ ਨਹੀਂ ਦਿੱਤਾ
ਦੇ ਬੱਚਿਆਂ ਦਾ ਨਾ ਕਰੀਏ ਜੀ ਕੰਮ।
ਹੁਣ ਤਾਂ ਬਹੁਤ
ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਿਆਲ ਨਾ ਕਰੀਏ,
ਕੋਈ ਜਵਾਬ ਸਾਡਾ ਸਹੀ ਨਹੀਂ ਦਿੱਤਾ ਤੁਸੀਂ।
ਗਮਦੂਰ ਲਿਖ ਕੇ ਦੇ ਦਿਓ ਤੁਸੀਂ ਆਪਣਾ
ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਿਆਲ ਕਰੀਏ ਕਿ ਨਾ
ਇੱਕ ਜਵਾਬ ਦੇ ਬਾਈ, ਕੋਈ ਨਹੀਂ, ਆਉਣ ਵਾਲੇ ਦਿਨਾਂ 'ਚ ਬਾਈ ਅਸੀਂ ਵੋਟਾਂ ਪਾ ਕੇ ਤੁਹਾਨੂੰ ਜਿੱਤਿਆ,
ਜਿਹੜੇ ਆਪਣੇ ਇਲਾਕੇ ਦੀਆਂ ਟਰਾਲੀਆਂ ਨੇ ਲਿਖ ਕੇ ਦਿਓ।
ਕੋਈ ਗੱਲ
ਜਵਾਬ ਦੇਵਾਂਗੇ ਬਾਈ, ਵੋਟਾਂ 'ਚ ਦੇਵਾਂਗੇ।
ਵਾਲੇ ਸਵਾਲ ਇੰਨੇ ਕਰ ਲਓ ਜਿੱਦੇ ਫੇਰ ਆਪਾਂ ਫੇਰ ਕਰਾਂਗੇ।
ਦੇਖੋ ਠੀਕ ਆ, ਤੁਹਾਡੇ ਨਾਲ ਉਹ ਮੁਕਾਬਲਾ ਤੁਹਾਡੇ ਨਾਲ ਕੋਈ ਨਹੀਂ ਸਾਡਾ, ਤੁਹਾਡੇ ਨਾਲ ਸਾਡਾ ਕੋਈ ਮੁਕਾਬਲਾ ਨਹੀਂ।
ਇੱਕ ਮਿੰਟ, ਦੁਬਾਰਾ ਸੁਣ ਲਓ।
ਜਿੰਨੀਆਂ ਹੋ ਗਿਆ ਬਹੁਤ ਹੋ ਗਈਆਂ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲਓ ਬਾਈ, ਬਾਈ ਜੀ ਸੁਣ,
ਤੁਸੀਂ ਮੇਰੀ ਗੱਲ ਸੁਣੋ ਜੀ, ਤੁਸੀਂ ਮੂਹਰੀਆਂ ਚਾੜ ਕੇ ਸਾਡੇ ਪਿੰਡ ਦੇ ਵਿੱਚ ਆਉਂਦੇ ਹੁੰਦੇ ਸੀ, ਅੱਜ ਤੁਸੀਂ ਉਹ ਪਾਣੀ ਦਾ ਹੱਲ ਕਰਤਾ।
ਇੱਕ ਮੇਰੀ ਗੱਲ ਸੁਣ ਲਓ, ਇੱਕ ਮਿੰਟ ਜੀ,
ਓਏ ਬੱਚੇ ਬੈਠੇ ਨੇ ਯਾਰ,
ਕੋਈ ਗੱਲ ਨਹੀਂ, ਖੜ ਜਾ ਵੀਰੇ,
ਇੱਕ ਮਿੰਟ, ਇੱਕ ਮਿੰਟ
ਪੈਸੇ ਪਾਏ ਨੇ
ਬੱਚੇ ਗਰਮੀ 'ਚ ਬੈਠੇ ਨੇ।
ਬਾਈ ਜੀ,
ਸਭ ਤੋਂ ਵੱਧ।
ਖੜ ਜਾ, ਗੱਲ ਕਰ ਲੈ,
ਇੱਕ ਮਿੰਟ। ਤੁਹਾਨੂੰ 31 ਲੱਖ 32
ਯਾਰ ਆਪਣੇ
ਗੱਲ ਕਰ ਲੈਣ ਦੇ।
ਲੱਖ ਪਾਤਾ ਪਿੰਡ 'ਚ, ਆ 26 ਲੱਖ ਦੀ ਉਦਘਾਟਨ ਕਰਨ ਆਏ ਆ ਸਕੂਲ ਦਾ।
ਗਰਮੀ 'ਚ ਬੈਠੇ ਨੇ, ਗਰਮੀ 'ਚ ਬੈਠੇ। ਅਸੀਂ ਗਰਮੀ 'ਚ ਨਹੀਂ ਬੈਠੇ।
ਅੱਜ ਤੱਕ ਕਿਸੇ ਨੇ ਟਰਾਲੀ ਨੇ ਦਿੱਤਾ?
ਕੋਈ ਗੱਲ ਨਹੀਂ ਜੀ, ਰਹਿਣ ਦੋ, ਰਹਿਣ ਦੋ। ਇਹਨਾਂ ਦੇ ਚੌਕੀਦਾਰੀਆਂ ਘੱਟ ਕਰੋ, ਕੋਈ ਫਾਇਦਾ ਨਹੀਂ
ਬਾਈ ਸਾਨੂੰ
ਸਿੱਚੇ ਮਾਡਲ ਦੇ ਪੈਸੇ ਤੁਹਾਡੇ ਸਕੂਲ 'ਚ ਆ
ਹੈਗਾ।
ਪਤਾ ਜਿਹੜੇ ਤੇ
ਰਹਿਣ ਦੋ,
ਗਏ ਨੇ,
ਤੁਸੀਂ ਕਰ ਰਹੇ ਹੋ,
ਸਹੀ ਨੂੰ ਸਹੀ ਕਹਿਣਾ
ਠੀਕ
ਸ਼ਾਬਾਸ਼ੀ ਆ, ਬਹੁਤ
ਸਿੱਖ ਲਓ ਤੁਸੀਂ,
ਹੈ ਨਾ?
ਵਧੀਆ ਗੱਲ ਆ, ਪਰ
ਵਰਦੀ ਪਾਈ ਆ
ਕਿਸਾਨਾਂ ਦੇ ਖੇਤਾਂ 'ਚ ਬਿਜਲੀ
ਤੁਹਾਡਾ ਸਟੈਂਡ
ਤੁਸੀਂ।
ਮੁਫਤ ਆ, ਕਿਸਾਨਾਂ ਦੇ ਘਰਾਂ 'ਚ ਵੀ ਬਿਜਲੀ ਮੁਫਤ ਆ,
ਬਾਈ, ਅੱਜ ਸਟੈਂਡ ਤੁਹਾਡਾ ਕਲੀਅਰ ਨਹੀਂ ਰਿਹਾ।
ਦੇਖੋ ਜੀ,
ਜਿਹੜੇ ਸਟੈਂਡ ਨੂੰ ਜਿਹੜੇ ਏਜੰਡੇ
ਤੁਹਾਡੇ ਖੇਤਾਂ
ਪਤਾ ਕੀ ਗੱਲ ਆ,
ਲੈ ਕੇ ਆਏ ਸੀ ਤੁਸੀਂ
'ਚ ਪਾਣੀ ਆ ਰਿਹਾ, ਤੁਹਾਡੇ ਖੇਤਾਂ 'ਚ ਪਾਣੀ ਆ ਰਿਹਾ, 600 ਯੂਨਿਟ ਬਿਜਲੀ ਮੁਫਤ ਆ ਰਹੀ ਆ, ਗਰੀਬਾਂ ਦੇ ਕਿਸਾਨਾਂ ਦੇ ਬੱਚਿਆਂ ਨੂੰ ਪੜ੍ਹਾਈ
ਪ੍ਰਸ਼ਾਸਨ ਦੇ ਗੈਰ ਕਿੰਨਾ ਕਿੰਨਾ ਕੁ ਟਾਈਮ ਲੁਕ ਜੂ ਸਰਕਾਰ ਇਹ? ਲੋਕਾਂ ਦੇ ਸਵਾਲਾਂ ਤੋਂ ਕਿੰਨਾ ਕੁ ਟਾਈਮ ਲੁਕ ਜੂ?
ਬਾਈ,
ਫ੍ਰੀ ਦੇ ਰਹੀ ਹੈ ਸਰਕਾਰ।
ਕਿੰਨਾ ਟਾਈਮ ਲੁਕ ਜੂ ਪ੍ਰਸ਼ਾਸਨ ਦੇ ਗੈਰ ਸਰਕਾਰ?
ਦੇਖੋ ਵੋਟਾਂ ਅਸੀਂ ਪਾ ਕੇ ਬਣਾਈਆਂ ਨੇ, ਅਸੀਂ ਏਜੰਟ ਤੇ ਬੋਲੇ ਨਹੀਂ ਤੁਹਾਡੇ ਏਜੰਟ ਤੇ
ਨਹੀਂ ਲੁਕ ਸਕਦੇ, ਲੋਕਾਂ 'ਚ ਆਉਣਾ ਪੈਣਾ।
ਇੱਕ ਮਿੰਟ, ਇੱਕ ਮਿੰਟ ਜੀ, ਮੇਰੀ ਤੁਹਾਨੂੰ ਬੇਨਤੀ ਹੱਥ ਬੰਨ ਕੇ, ਜਿਹੜਾ ਵੀ ਤੁਹਾਡਾ ਇਸ਼ੂ ਹੈ ਰਿਟਰਨ ਦੇ ਵਿੱਚ ਮੇਰੇ ਕੋਲ ਆ ਜਾਓ ਜਾਂ ਮੈਂ ਤੁਹਾਡੇ ਕੋਲ ਆ ਜਾਊਂਗਾ।
ਗਲਤ ਆ ਜੀ।
ਮੈਨੂੰ
ਬਾਈ ਜੀ, ਵੱਡਾ ਇਸ਼ੂ ਸਾਡੇ ਬਾਬਰਪੁਰ ਦਾ, ਤੁਸੀਂ ਲਾਈਵ ਹੁੰਦੇ ਸੀ ਉਹਦੇ ਰੋਡ ਦੇ ਉੱਤੇ, 3 ਸਾਲ ਹੋ ਗਏ ਸਾਨੂੰ।
ਹੋ ਗਈ ਸੜਕ ਮਨਜ਼ੂਰ?
ਉਹ ਸਰ ਜਦੋਂ ਬਣੇ ਤੇ ਮੇਰੀ ਗੱਲ ਸੁਣੋ, ਜਦੋਂ ਤੁਹਾਡੀ ਸਰਕਾਰ ਜਾਊ ਉਦੋਂ ਸੜਕ ਬਣੂਗੀ, ਅਸੀਂ ਕੀ ਮੰਨਾਂਗੇ?
ਨਹੀਂ, ਸੜਕ ਮਨਜ਼ੂਰ ਹੋ ਗਈ ਬਾਈ ਜੀ, ਤੁਹਾਨੂੰ ਲਿਸਟ ਭੇਜ ਦੇਣਾ। ਮੈਂ ਪ੍ਰਧਾਨ, ਇੱਕ ਮਿੰਟ ਗਮਦੂਰ ਜੀ, ਮੈਂ ਪ੍ਰਧਾਨ,
ਨਹੀਂ ਸਰ,
ਸੀਚੇਵਾਲ ਮਾਡਲ ਪਾਸ ਹੋਇਆ ਕਿ ਨਹੀਂ ਹੋਇਆ ਜੀ?
ਇੱਕ ਮਿੰਟ ਜੀ, ਇੱਕ
ਉਹ ਬਾਈ ਜੀ ਜਦੋਂ ਬਣੂਗਾ, ਜਦੋਂ ਮੰਨਾ, ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ,
ਉਹ ਖੜ ਜਾ ਬਾਈ, ਖੜ ਜਾ ਯਾਰ, ਕਰਨ ਦੇ
ਮਿੰਟ ਜੀ, ਇੱਕ ਮਿੰਟ,
ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ
ਯਾਰ ਤੇਜਿੰਦਰ,
ਇੱਕ ਮਿੰਟ,
ਬਾਈ।
ਕਰਨ ਦੇ ਗੱਲ,
ਸਾਨੂੰ ਗੱਲ ਕਰ ਲੈਣ ਦਿਓ ਗੁਰਜਿੰਦਰ ਜੀ ਪਲੀਜ਼, ਸਾਡੇ ਆਪਦੇ ਨੇ ਯਾਰ, ਕੋਈ
ਇੱਕ ਮਿੰਟ ਬਾਈ ਜੀ, ਵਿਧਾਨ ਸਭਾ ਦੇ ਵਿੱਚ ਮੈਂ ਸਵਾਲ ਲਾਇਆ,
ਕਰਨ ਦੇ ਯਾਰ, ਕੋਈ ਗੱਲ ਨਹੀਂ।
ਬਗਾਨੇ ਨਹੀਂ ਹੈਗੇ, ਸ਼ਾਂਤ ਰੱਖੋ ਤੁਸੀਂ।
ਇੱਕ ਮਿੰਟ, ਵਿਧਾਨ ਸਭਾ ਤੇ ਮੈਂ ਸਵਾਲ ਲਾਇਆ ਕਿ ਬਾਬਰਪੁਰ ਕੌਲ ਵਾਲੀ ਸੜਕ ਜਿਹੜੀ ਹੈ ਇਹਦੀ ਅਪਡੇਟ ਦਿੱਤੀ ਜਾਵੇ, ਮੈਨੂੰ ਦੱਸਿਆ ਜਾਵੇ, ਲੋਕ ਮੈਨੂੰ ਪੁੱਛਦੇ ਨੇ ਜੀ।
ਠੀਕ ਹੈ ਜੀ,
ਮੰਤਰੀ ਸਾਹਿਬ ਦਾ ਜਵਾਬ ਹੈ ਕਿ ਮਨਜ਼ੂਰ ਹੋ ਗਈ ਹੈ, ਬਹੁਤ ਜਲਦੀ ਸ਼ੁਰੂ ਹੋ ਰਹੀ ਹੈ। ਮੈਂ ਆਪਣੇ ਪੇਜ ਤੇ ਪਾਈ ਹੈ ਜੀ, ਮੈਂ ਸੋਸ਼ਲ ਮੀਡੀਆ ਤੇ ਪਾਈ ਹੈ ਜੀ,
ਠੀਕ ਹੈ ਜੀ, ਚਲੋ ਵਧੀਆ, ਬਹੁਤ
ਸਰ ਰੋਜ਼ ਲਾਈਵ
ਠੀਕ ਹੈ ਨਾ, ਹਨਾ?
ਵਧੀਆ ਗੱਲ ਆ, ਤਾਂ ਹੋ ਜਾਵੇ ਵਧੀਆ ਗੱਲ ਆ।
ਹੁੰਦੇ ਸੀਗੇ ਤੁਸੀਂ, ਤੁਹਾਨੂੰ ਦੱਸਣ ਦੀ ਲੋੜ ਨਹੀਂ ਉੱਥੇ।
ਹੁਣ ਭਾਜੀ ਜ਼ਿੰਮੇਵਾਰੀ ਹੈ ਨਾ।
ਅੱਜ ਤੁਸੀਂ ਲੰਘ ਕੇ ਜਾਇਓ ਸਰ,
ਇੱਕ ਮਿੰਟ, 26 ਸੜਕਾਂ ਨਵੀਆਂ ਬਣ ਰਹੀਆਂ ਵਿਧਾਨ ਸਭਾ ਨਾਭਾ 'ਚ, 26 ਸੜਕਾਂ ਨਵੀਆਂ ਸ਼ੁਰੂ ਹੋ ਰਹੀਆਂ ਨੇ ਜੀ, 26
ਉਹਨਾਂ ਸੜਕਾਂ ਦਾ ਹਾਲ ਦੇਖਿਓ ਤੁਸੀਂ। 3 ਸਾਲ ਹੋ ਗਏ ਬਾਈ ਵੇਟ ਕਰਦਿਆਂ ਨੂੰ, ਸਾਨੂੰ
ਦੇਖੋ, ਇੱਕ ਮਿੰਟ ਜੀ, ਇੱਕ ਮਿੰਟ,
ਸੜਕਾਂ ਨਵੀਆਂ ਬਣ ਰਹੀਆਂ ਬਾਈ ਜੀ।
ਸਾਡੇ ਵਿਧਾਇਕ ਆਉਣਗੇ, ਸਾਡੇ ਨਾਲ ਗੱਲ ਕਰਨਗੇ।
ਕਾਂਗਰਸ ਨੇ ਆਰਡੀਐਫ ਦੇ
ਇੱਕ ਮਿੰਟ, ਇੱਕ ਮਿੰਟ।
ਤੇਰੇ ਘਰੇ ਆ ਜੀਏ।
ਡਾਕੂਮੈਂਟ, ਇੱਕ ਮਿੰਟ,
ਨਹੀਂ ਨਹੀਂ ਜੀ, ਇੱਕ ਮਿੰਟ ਜੀ, ਇੱਕ ਮਿੰਟ।
ਹੁਣ ਬੱਚੇ ਦੇਖ ਲਈਏ ਆਪਾਂ।
ਕਾਂਗਰਸ ਨੇ ਆਰਡੀਐਫ ਦੇ ਡਾਕੂਮੈਂਟ ਸਹੀ ਨਹੀਂ ਭਰੇ ਸੀ, ਉਹ ਸਾਰਾ ਕੁਝ ਠੀਕ ਹੋ ਗਿਆ, ਹੁਣ ਪੈਸਾ ਆ ਰਿਹਾ, ਹੁਣ ਬਣਨਗੇ।
ਤੁਹਾਡੇ ਇੱਕ ਮਿੰਟ ਜੀ, ਤੁਹਾਡੇ ਕੋਲੇ ਸਾਰਾ ਰਿਟਰਨ ਦੇ ਵਿੱਚ ਡਾਟਾ ਲੈ ਕੇ ਆਈਏ ਵੀ ਸਾਡਾ ਕੀ ਨੁਕਸਾਨ ਹੋਇਆ, ਸਾਡੀ ਭਰਪਾਈ ਕਰੂ ਸਰਕਾਰ?
ਆ ਜਾਓ, ਆ ਜਾਓ, ਆ ਜਾਓ, ਆ ਜਾਓ
ਭਰਪਾਈ ਕਰੂ ਜੀ ਸਰਕਾਰ ਕਰਦੀ ਹੈ, ਜ਼ਿੰਮੇਵਾਰੀ ਲੈਣੀ ਜੀ, ਪਰ
ਕਰੂ? ਜ਼ਿੰਮੇਵਾਰੀ ਲੈਣੇ
ਬਾਈ ਜੀ, ਹੱਦ ਹੋ ਗਈ।
ਤੁਸੀਂ ਸਟੈਂਡ ਕਲੀਅਰ ਨਹੀਂ ਕੀਤਾ ਹਜੇ ਤੱਕ ਵੀ
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ,
ਨਹੀਂ, ਮੈਂ ਤਾਂ ਕਹਿੰਦਾ ਰਿਟਰਨ ਚ ਲਿਆਓ, ਮੈਂ
ਤੁਸੀਂ ਕਿਸਾਨ। ਨਹੀਂ ਨਹੀਂ ਨਹੀਂ, ਤੁਹਾਡਾ
ਤੁਸੀਂ ਦਫ਼ਤਰ ਆ
ਤਾਂ ਕਹਿੰਦਾ
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ।
ਰਵੱਈਆ ਬਾਈ, ਜਿਹੜਾ ਏਜੰਡਾ ਤੁਸੀਂ ਲੈ ਕੇ ਆਏ ਤੇ ਉਹ ਏਜੰਡਾ ਤੁਹਾਡਾ ਚੇਂਜ ਹੋ ਗਿਆ ਬਾਈ,
ਬਾਈ ਜੀ ਤੁਸੀਂ ਮੇਰੇ ਕੋਲ,
ਗਲਤ ਗੱਲ ਆ ਗਈ ਇਹ ਜੀ।
ਬਿਲਕੁਲ ਗਲਤ ਆ ਬਾਈ।
ਇੱਕ ਮਿੰਟ, ਤੁਸੀਂ ਮੇਰੇ ਕੋਲ ਦਫ਼ਤਰ ਆਓਗੇ, ਮੈਂ ਤੁਹਾਡੇ ਕੋਲ
ਤੁਸੀਂ ਸਰੇਆਮ ਸੈਂਟਰ ਦੀ ਪੱਖਬਾਜ਼ੀ ਕਰੀ ਆ।
ਨਹੀਂ ਨਹੀਂ ਨਹੀਂ, ਕੋਈ ਗੱਲੇ ਨਹੀਂ ਬਾਈ, ਆਉਣ ਵਾਲੀ ਬਾਈ
ਤੁਸੀਂ ਦਫ਼ਤਰ ਆਓ
ਸੈਂਟਰ ਦੇ
ਏਦਾਂ ਹੀ ਸਵਾਲ ਲੈ ਕੇ ਮਿਲਾਂਗੇ, ਨਾ ਤੁਸੀਂ ਆਉਣਾ ਨਾ ਅਸੀਂ ਆਉਣਾ,
ਬਾਈ ਜੀ। ਇਹ ਦੇਖੋ, ਆਪਾਂ ਟੂ ਫੇਸ
ਇਸ਼ਾਰੇ ਤੇ ਸਾਡੇ ਮੋਰਚੇ ਤੇ ਅਟੈਕ ਕਰਾਇਆ ਜੀ।
ਕਿਉਂਕਿ ਤੁਸੀਂ ਵੀ ਪਿੰਡਾਂ 'ਚ ਹੀ ਰਹਿਣਾ, ਅਸੀਂ ਵੀ ਪਿੰਡਾਂ 'ਚ ਹੀ ਆਉਣਾ ਤੁਹਾਡੇ ਕੋਲੇ।
ਰਾਜਨੀਤੀ ਨਾ ਕਰੋ। ਤੁਸੀਂ ਨਹੀਂ, ਤੁਸੀਂ ਮੇਰੇ ਕੋਲ ਆਓਗੇ, ਮੈਂ ਤੁਹਾਡੇ ਕੋਲ
ਨਹੀਂ ਨਹੀਂ ਨਹੀਂ, ਤੁਹਾਡੇ ਕੋਲ ਅਸੀਂ
ਨਾ ਨਾ
ਆਉਂਗਾ।
ਏਦਾਂ ਹੀ ਮਿਲਾਂਗੇ ਬਾਈ, ਸੜਕਾਂ ਤੇ ਹੀ ਮਿਲਣਾ ਆਪਾਂ ਨੇ,
ਆਪਾਂ ਗੱਲਾਂ ਕਰਕੇ ਸਾਰਨਾ ਜੀ, ਆਪਾਂ
ਨਾ ਜੀ ਨਾ,
ਸਾਡੇ ਸਵਾਲ ਹੈਗੇ
ਗੱਲਾਂ ਕਰਕੇ ਸਾਰਨਾ
ਮੇਰੀ ਨਾ ਜੀ ਨਾ, ਅਸੀਂ ਰਿਟਰਨ ਦੇ ਵਿੱਚ ਲੈ ਕੇ ਆਵਾਂਗੇ।
ਘਰੇ ਮਿਲਾਉਣ ਵਾਲੀ ਤਾਂ ਕੋਈ ਗੱਲ ਨਹੀਂ। ਨਹੀਂ ਨਹੀਂ ਸਰ,
ਤੁਸੀਂ ਦੱਸੋ ਭਰਪਾਈ ਕਰੂ ਸਰਕਾਰ?
ਬਿਲਕੁਲ, ਮੇਰੇ ਕੋਲ ਲਿਆਓ ਜੀ।
ਆ ਕਰੋ ਜੀ ਮਾੜੀ ਜੀ ਰਿਕਾਰਡਿੰਗ, ਭਰਪਾਈ
ਹਾਂਜੀ, ਰਿਕਾਰਡਿੰਗਾਂ ਹੋ ਹੀ ਰਹੀਆਂ ਨੇ
ਆਨਲਾਈਨ
ਸਰਕਾਰ ਕਰੂ।
ਸਾਰੀਆਂ ਜੀ। ਮੈਂ ਤਾਂ ਤੁਹਾਨੂੰ ਪਹਿਲੇ, ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ, ਇੱਕ ਮਿੰਟ, ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਨੇ, ਕੋਈ ਫਸਲ ਦਾ ਮੈਨੂੰ ਲਿਆਓ ਬਾਈ ਜੀ, ਇਸ ਤਾਂ ਟੀਮਾਂ ਬਣਾਈਆਂ
ਠੀਕ ਆ ਜੀ, ਭਰਪਾਈ ਸਰਕਾਰ ਕਰੂ।
ਬਾਈ ਜੀ, ਸ਼ੁਭਕਰਨ ਦੇ ਗੋਲੀ ਮਾਰੀ ਆ, ਪੁਲਿਸ ਵਾਲਿਆਂ ਨੇ ਮਾਰੀ ਆ ਉੱਥੇ, ਅਜੇ ਤੱਕ ਇੱਕ ਕਾਰਵਾਈ ਨਹੀਂ ਹੋਈ 1.25 ਸਾਲ ਤੋਂ।
ਹੋਈਆਂ ਨੇ ਜੀ। ਬਾਈ ਜੀ, ਬਾਈ ਉਹ ਵੱਖਰਾ ਇਸ਼ੂ ਆ ਭਾਜੀ,
ਇੱਕ ਮਿੰਟ ਜੀ,
ਕਿਉਂ ਆ ਬਾਈ ਜੀ? ਆਹੀ ਉਹ ਸਾਡੇ ਯਾਰ ਜਵਾਕ ਨੇ ਯਾਰ,
ਉਹ ਉੱਥੋਂ ਦਾ ਇਸ਼ੂ ਆ ਭਾਜੀ, ਉਹ ਭਾਜੀ ਉਹ ਵੱਖਰਾ ਇਸ਼ੂ ਆ,
ਇੱਕ ਮਿੰਟ ਜੀ।
ਸਾਡੇ ਆਪਣਿਆਂ ਤੇ ਗੋਲੀ ਮਾਰੀ ਆ ਯਾਰ,
ਨਾ ਜੀ ਨਾ, ਸਾਡੇ
ਵੱਖਰਾ ਇਸ਼ੂ ਆ ਭਾਜੀ,
ਇਸ਼ੂ ਵੱਖਰਾ ਕਿੱਥੇ ਹੋ ਗਿਆ
ਮੋਰਚੇ 'ਚ ਹੋਇਆ ਜੀ ਉਹ।
ਉਹ ਭਾਜੀ ਵੱਖਰਾ ਇਸ਼ੂ ਆ ਜੀ।
ਉਹ ਬਾਈ? ਕਿਵੇਂ ਹੋ ਗਿਆ ਵੱਖਰਾ?
ਇੱਕ ਮਿੰਟ ਗਮਦੂਰ, ਖੜ ਜਾ, ਖੜ ਜਾ
ਭਾਜੀ ਇੱਕ ਮਿੰਟ, ਸਾਧੂ ਧਰਮਸੋਤ ਵਜ਼ੀਫਾ ਖਾ ਕੇ ਗਰੀਬਾਂ ਦਾ,
ਇੱਕ ਮਿੰਟ।
ਕਿੱਥੋਂ
ਉੱਥੇ ਕਿੰਨੇ ਧਰਨੇ ਲਾਏ ਤੁਸੀਂ, ਉੱਥੇ ਕੱਲਾ ਦੇਵਮਾਨ ਬੈਠਾ ਸੀ ਉਹਦੇ
ਬਿਲਕੁਲ ਖੜ ਜਾ ਇੱਕ ਮਿੰਟ, ਇੱਕ ਗੱਲ ਕਰ ਲਓ,
ਕਿੱਥੇ
ਘਰ ਦੇ
ਇੱਕ ਸਵਾਲ ਆ ਜੀ।
ਮੁਆਵਜ਼ਾ ਸਾਡਾ ਆਪਦਾ?
ਬਾਹਰ, ਉਹਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ ਸਭ ਧਰਮਸੋਤ ਦੇ ਘਰ ਦੇ ਬਾਹਰ,
ਇੱਕ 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 ਕਾਰਵਾਈ ਨਹੀਂ ਹੋਈ, 1.5 ਸਾਲ ਹੋ ਗਏ ਸਾਨੂੰ ਉਡੀਕਦੇ ਨੂੰ ਬਾਈ।
ਖੜੇ ਬੈਠੇ ਹੋ ਜੀ, ਕੋਈ ਗੱਲ ਨਹੀਂ।
ਧਰਮਸੋਤ ਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ, ਕੋਈ ਨਹੀਂ ਆਇਆ ਬਾਈ ਜੀ।
ਸਾਨੂੰ ਯਾਦ ਆ 21 ਫਰਵਰੀ 2024 ਦਾ ਤੱਕ ਟੈਗ
ਉਹ ਬਾਈ ਗੱਲ ਤਾਂ ਕਰ ਲੈਣ ਦੋ ਯਾਰ, ਅਸੀਂ ਕਿਹੜਾ ਆਪ ਦੇ ਬੰਦੇ ਨੇ ਯਾਰ,
ਹਾਂਜੀ ਹਾਂਜੀ,
ਮੱਥੇ 'ਚ ਗੋਲੀ ਮਾਰੀ ਹੋਈ ਆ ਬਾਈ,
ਗੱਲ ਇਹ ਕਰ ਰਹੇ ਹਾਂ।
ਸ਼ੁਭ ਕਰਨ ਸਾਡਾ ਬੱਚਾ ਮਰਿਆ ਜੀ, ਗੋਲੀ ਮਾਰੀ
ਅੱਜ ਤੱਕ 21 ਬਾਈ ਨਹੀਂ ਹੋਇਆ।
ਇੱਕ ਲਾਸਟ ਸਵਾਲ ਆ ਜੀ, ਇੱਕ ਲਾਸਟ ਸਵਾਲ ਆ, ਇੱਕ ਲਾਸਟ ਸਵਾਲ ਸੁਣ ਕੇ ਜਾਇਓ, ਲਾਸਟ ਸੁਣ ਲਓ, ਇੱਕ ਸੁਣੋ
ਬਹੁਤ ਧੰਨਵਾਦ ਬਾਈ ਜੀ, ਜਦੋਂ ਮਰਜ਼ੀ ਆਓ ਦੋਸਤੋ।
ਲਾਸਟ ਸੁਣ ਲਓ, ਇੱਕ ਗੱਲ ਸੁਣ ਲਓ, ਸੁਣ ਲਓ ਹੁਣ।
ਸਵਾਲ, ਸਵਾਲ ਸੁਣ ਜੋ, ਇੱਕ ਲਾਸਟ ਸਵਾਲ ਸੁਣਿਓ।
ਗੱਲ ਦਾ ਐਂਡ ਤਾਂ ਕਰੋ ਯਾਰ, ਕੋਈ ਐ ਥੋੜੀ।
ਦੇਖੋ, ਬਰਗਾੜੀ ਕਾਂਡ ਹੋਇਆ, ਠੀਕ ਆ? ਤੁਹਾਡੀ ਸਰਕਾਰ ਭਗਵੰਤ ਮਾਨ ਇਹ ਕਹਿੰਦਾ ਰਿਹਾ, ਕਹਿੰਦਾ ਮੇਰੀ ਪੂਰੀ ਪਹਿਲਾਂ ਨਾ ਜੀ ਨਾ, ਨਾ ਜੀ ਨਾ, ਨਾ ਨਾ, ਕਿਸਾਨੀ ਦੀ ਆਊ ਜੀ, ਕਿਸਾਨੀ ਦੀ ਆਊ।
ਬਾਈ ਜੀ, ਬਾਈ ਜੀ, ਇੰਨੀ ਰਾਜਨੀਤੀ ਨਾ ਕਰੋ, ਕਿਸਾਨੀ ਦੀ ਗੱਲ ਕਰੋ।